ਜਿਹੜੇ ਜਿਵੇਂ ਕਹਿੰਦੇ ਨੇ ਹੁੰਦੇ, ਜਿਹੜੇ ਗਰਜਤੇ ਨੇ ਉਹ ਬਰਸਤੇ ਨਹੀਂ, ਉਹ ਇਹ ਸਰਕਾਰ ਤੇ ਢੁੱਕਦੀ ਹੈ ਗੱਲ ਬਿਲਕੁਲ। 22 ਵਾਲੇ ਹੜ੍ਹ ਦੇ ਮਾਰੇ ਹੋਏ ਲੋਕ ਅਜੇ ਤੱਕ ਵੀ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਅਜੇ ਤੱਕ ਉਹਨਾਂ ਨੂੰ ਮੁਆਵਜ਼ਾ ਟੋਟਲ ਲੋਕਾਂ ਤੱਕ ਨਹੀਂ ਪਹੁੰਚ ਸਕਿਆ। ਪਰ ਸਰਕਾਰ ਇੰਨੀ ਫੇਲ ਸਰਕਾਰ ਸਾਬਤ ਹੋ ਗਈ, ਇਹਨਾਂ ਕੋਲੋਂ ਅਜੇ ਤੱਕ ਨਾਲੇ ਨਹੀਂ ਸਾਫ਼ ਹੋਏ। ਜੇ ਮਰ ਜਾਏਗੀ ਫਸਲ ਫੇਰ ਇੱਥੇ ਆ ਕੇ ਰੌਲਾ ਪਾਉਣਗੇ ਵੀ ਉਹ ਨਾਲੇ ਟੁੰਕੇ ਨਾ ਪਜਾਮੇ, ਤੇ ਫਿਰ ਉਹਦੀਆਂ ਫੋਟੋਆਂ ਖਿਚਾ ਕੇ ਪਾ ਦਿੰਦੇ ਨੇ, ਦੇਣਾ ਫਿਰ ਵੀ ਕੱਖ ਨਹੀਂ। ਕੋਈ ਲੋੜ ਨਹੀਂ ਗਰਦੌਰੀ ਦੀ, ਜੇ ਸਾਡੀ ਸਰਕਾਰ ਆਉਂਦੀ ਹੈ ਬਿਨਾਂ ਗਰਦੌਰੀ ਤੋਂ ਲੋਕਾਂ ਦੇ ਖਾਤਿਆਂ 'ਚ ਅਸੀਂ 20-20 ਹਜ਼ਾਰ ਰੁਪਈਆ ਪਾਵਾਂਗੇ ਏਕੜ ਪ੍ਰਤੀ। ਉਦੋਂ ਇਹਨਾਂ ਦੇ ਇਹੋ ਜਿਹੇ ਬਿਆਨ ਆਉਂਦੇ ਸੀਗੇ। ਉੱਥੇ ਜੇ ਮੰਤਰੀ ਗਏ ਨੇ ਲੋਕਾਂ ਤੱਕ ਰਾਹਤ ਪਹੁੰਚਾਉਣ, ਨਿਗਰਾਨੀ ਕਿਹਦੀ ਕਰਨਗੇ ਉੱਥੇ ਜਾ ਕੇ? ਜੇ ਸਰਕਾਰ ਨੇ ਕੁਝ ਦੇਣਾ ਹੁੰਦਾ ਤੇ ਫਿਰ ਸਾਡਾ ਮੁੱਖ ਮੰਤਰੀ ਤਾਮਿਲਨਾਡੂ ਨਾ ਫਿਰੇ, ਉਹਨੇ ਉੱਥੇ ਕੀ ਕਰਨਾ? ਉੱਥੇ ਵੋਟਾਂ ਪੈਣ ਡਈਆਂ ਨੇ। 800 ਕਰੋੜ ਸੜਕਾਂ ਵਾਸਤੇ ਆਇਆ ਸੀ, ਸੜਕਾਂ ਬਣਾਉਣ ਵਾਸਤੇ, ਇਹਨਾਂ ਤੋਂ ਟੈਂਡਰ ਹੀ ਨਹੀਂ ਲੱਗੇ, ਉਹ ਡੇਟ ਲਿਆ ਦੀ।
ਸਫਾਈ ਕਰੀ ਹੁੰਦੀ ਫਿਰ ਇੰਨਾ ਪਾਣੀ ਕਾਹਤੋਂ ਚੜ੍ਹਦਾ ਜੀ ਉਰੇ? ਜਦੋਂ ਸਫਾਈ ਹੀ ਨਹੀਂ ਕਰੀ, ਪਾਣੀ ਤਾਂ ਹੀ ਇੰਨਾ ਚੜ੍ਹ ਰਿਹਾ ਉਰੇ, ਫਸਲਾਂ ਦਾ ਨੁਕਸਾਨ ਹੋ ਜਾਊਗਾ ਜੀ।
ਉਹਨਾਂ ਨੇ ਨਾਲੇ ਵੀ ਸਾਫ਼ ਕਰਨੇ, ਪਿੰਡਾਂ ਵਾਲੇ ਨਾਲੇ ਸਾਫ਼ ਨਹੀਂ ਕਰੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਪੰਜਾਬ ਕਿਤੇ ਨਾ ਕਿਤੇ ਹਾਈ ਅਲਰਟ ਦੇ ਉੱਤੇ ਲੱਗਿਆ ਹੋਇਆ, ਕਿਉਂਕਿ ਹਿਮਾਚਲ ਦੇ ਵਿੱਚ ਭਾਰੀ ਜਿਹੜੀ ਤਬਾਹੀ ਆ ਉਹ ਪਾਣੀ ਨੇ ਲਿਆਂਦੀ ਹੋਈ ਆ। ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਰਹੰਦ ਚੋਅ ਦੀਆਂ, ਜਿਹੜੇ ਕਿ ਇਹ ਚੋਅ ਸਰਹੰਦ ਚੋਅ ਵੱਜਦਾ, ਜਿਹੜਾ ਕਿ ਘਾਬਦਾਂ ਹੋ ਕੇ ਲੰਘਦਾ ਅੱਗੇ ਸੁਨਾਮ ਵੱਲ ਨੂੰ। ਘਾਬਦਾਂ ਦੇ ਪਿੱਛੇ ਦੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਕਰਦਾ। ਜੇ ਤੁਹਾਨੂੰ ਅਸੀਂ ਨਿਸ਼ਾਨ ਦਿਖਾ ਦਈਏ ਖਤਰੇ ਦੇ ਜਿਹੜੇ ਲੱਗੇ ਹੋਏ ਨੇ, ਉਹ ਤਕਰੀਬਨ ਇਸ ਘੱਗਰ ਦੇ ਵਿੱਚ 7 ਫੁੱਟ ਦੇ ਕਰੀਬ ਪਾਣੀ ਚੱਲ ਰਿਹਾ। ਜਿਹੜੇ ਉਹ ਨਿਸ਼ਾਨ ਲੱਗੇ ਹੋਏ ਨੇ 14, 13, 12, 11, 10, 9, 8, ਸੱਤਵਾਂ ਜਿਹੜਾ ਲੈਵਲ ਆ ਉਹ ਪਾਣੀ ਦੇ ਵਿੱਚ ਆ। ਹੁਣ ਇੰਨਾ ਡੂੰਘਾ ਪਾਣੀ ਹੋਣ ਕਰਕੇ ਇਹ ਜਿਹੜੀਆਂ ਪਿਛਲੋਂ ਫਸਲਾਂ ਨੇ, ਚੋਏ ਨੇ, ਜਿਹੜਾ ਚੋਆ ਇਹ ਕਿਤੇ ਨਾ ਕਿਤੇ ਇਹਦਾ ਲੈਵਲ ਆ ਜਿਹੜਾ ਜ਼ਮੀਨ ਦੇ ਬਰਾਬਰੀ ਜਾ ਆਉਂਦਾ। ਜਿਹੜੇ ਕਿਸਾਨ ਨੇ ਉਹ ਆਪਣੀਆਂ ਭੜਿਓਆਂ ਕਰਕੇ ਉੱਚੀਆਂ ਹੀ ਇਹ ਆਪਣੀਆਂ ਫਸਲਾਂ ਨੂੰ ਬਚਾਉਂਦੇ ਨੇ। ਸਾਡੇ ਨਾਲ ਬੀਕੇਯੂ ਸ਼ਾਦੀਪੁਰ ਦੇ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਜੁੜੇ ਨੇ। ਸ਼ਾਦੀਪੁਰ ਸਾਹਿਬ, ਕਿਵੇਂ ਦੇਖਦੇ ਹੋ, ਸਰਕਾਰ ਜਦੋਂ ਨੁਕਸਾਨ ਹੋ ਜਾਂਦਾ ਫਿਰ ਕਹਿੰਦੇ ਮੁਰਗੀ ਦਾ ਦੇਵਾਂਗੇ, ਬੱਕਰੀ ਦਾ ਦੇਵਾਂਗੇ ਮੁਆਵਜ਼ਾ, ਜੇ ਉਦਾਂ ਪਹਿਲਾਂ ਅੱਖ ਖੁੱਲ੍ਹ ਜੇ ਫਾਇਦਾ ਨਾ ਹੋ ਜੇ ਕਿਤੇ ਨਾ ਕਿਤੇ।
ਜਿਹੜੇ ਜਿਵੇਂ ਕਹਿੰਦੇ ਨੇ ਹੁੰਦੇ, ਜਿਹੜੇ ਗਰਜਤੇ ਨੇ ਉਹ ਬਰਸਤੇ ਨਹੀਂ, ਉਹ ਇਹ ਸਰਕਾਰ ਤੇ ਢੁੱਕਦੀ ਹੈ ਗੱਲ ਬਿਲਕੁਲ। ਇਹ ਰੌਲਾ ਬਹੁਤ ਜ਼ਿਆਦਾ ਪੈਂਦੇ ਨੇ। ਹੁਣ 22 ਚ ਜਿਹੜਾ ਹੜ੍ਹ ਆਏ ਸੀਗੇ, 22 ਵਾਲੇ ਹੜ੍ਹ ਦੇ ਮਾਰੇ ਹੋਏ ਲੋਕ ਅਜੇ ਤੱਕ ਵੀ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਅਜੇ ਤੱਕ ਉਹਨਾਂ ਨੂੰ ਮੁਆਵਜ਼ਾ ਟੋਟਲ ਲੋਕਾਂ ਤੱਕ ਨਹੀਂ ਪਹੁੰਚ ਸਕਿਆ। ਇਹ ਰੌਲਾ ਪਾਉਂਦੇ ਨੇ। ਇਹਨੇ ਉਦੋਂ ਵੀਡੀਓ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪਾਈਆਂ ਇਹਨੇ ਵੀ ਮੈਂ ਤਾਂ ਜੀ ਮੁਰਗੀ ਦੇ ਵੀ ਦਊਂਗਾ, ਬੱਕਰੀ ਦੇ ਵੀ ਦਊਂਗਾ, ਕੱਦੂ ਦੇ ਵੀ ਦਊਂਗਾ, ਜੇ ਲੋੜ ਪੈ ਗਈ ਤਾਂ ਮੈਂ ਦਿਹਾੜੀਆਂ ਵੀ ਉਹਨਾਂ ਦੀਆਂ ਦਊਂਗਾ, ਹਨਾ। ਇੰਨੀਆਂ ਗੱਲਾਂ ਕਰ ਲਈਆਂ ਹੱਦ ਤੋਂ ਜ਼ਿਆਦੀਆਂ, ਲੇਕਿਨ ਹੋਇਆ ਕੁਝ ਵੀ ਨਹੀਂ ਅਜੇ ਤੱਕ। ਇਹਨੇ ਕੋਲੋਂ ਸਫਾਈਆਂ ਨਹੀਂ ਹੋਈਆਂ। ਜੇਕਰ ਕਿਤੇ ਨਾਲਿਆਂ ਦੀਆਂ ਸਫਾਈਆਂ ਪਹਿਲਾਂ ਹੀ ਕਰ ਦੇਣ ਤੇ ਮੇਰੇ ਖਿਆਲ ਦੇ ਮੁਤਾਬਕ ਲੋਕਾਂ ਨੂੰ ਇਹ ਨਾ ਇਹਨਾਂ ਤੋਂ ਮੰਗਣਾ ਪਵੇ ਤੇ ਨਾ ਇਹਨਾਂ ਨੂੰ ਦੇਣਾ ਹੀ ਪਵੇ। ਪਰ ਸਰਕਾਰ ਇੰਨੀ ਫੇਲ ਸਰਕਾਰ ਸਾਬਤ ਹੋ ਗਈ, ਇਹਨਾਂ ਕੋਲੋਂ ਅਜੇ ਤੱਕ ਨਾਲੇ ਨਹੀਂ ਸਾਫ਼ ਹੋਏ, ਨਦੀਆਂ ਨਾਲੇ ਉਸੇ ਤਰ੍ਹਾਂ ਹੀ ਪਏ ਨੇ ਤੇ ਸਾਫ਼ ਹੋਏ ਨਹੀਂ। ਅਗਰ ਜੇ ਨਹੀਂ ਸਾਫ਼ ਤਾਂ ਜਿਵੇਂ ਇਹਨਾਂ ਦੇ ਵਿੱਚ ਫਸਣਗੇ ਜਾ ਕੇ, ਆ ਕਬਾੜ ਆ ਜਿਹੜਾ, ਜਦੋਂ ਕਬਾੜ ਫਸੂਗਾ ਤਾਂ ਫਿਰ ਉਹ ਬਾਹਰ ਹੀ ਨਿਕਲੇਗਾ ਪਾਣੀ। ਹੁਣ ਆਹ ਕੰਢੇ ਤੇ ਲੱਗਿਆ ਖੜਾ ਪਾਣੀ, ਆ ਸਾਰਾ ਕੰਢੇ ਤੇ ਲੱਗਿਆ ਖੜਾ। ਜੇ ਅੱਗੋਂ ਇਹ ਡਾਫ ਲੱਗੀ ਇਹਦੀ, ਮਗਰੋਂ ਗੇਟ ਖੋਲਤੇ ਭੌੜੇ ਵਾਲੇ, ਗੇਟ ਖੋਲਤੇ ਤੇ ਸਰਦਾਰ ਜੀ ਆ ਪਾਣੀ ਇਹਨਾਂ ਦੇ ਜ਼ਿਮੀਂਦਾਰ ਜਾੜ ਸਾਡੇ ਖੜੇ ਆ ਵਿਚਾਰੇ, ਇਹਨਾਂ ਦੇ ਖੇਤਾਂ 'ਚ ਜਾਊਗਾ। ਜੇ ਮਰ ਜਾਏਗੀ ਫਸਲ ਫੇਰ ਇੱਥੇ ਆ ਕੇ ਰੌਲਾ ਪਾਉਣਗੇ ਵੀ ਉਹ ਨਾਲੇ ਟੁੰਕੇ ਨਾ ਪਜਾਮੇ ਤੇ ਫਿਰ ਉਹਦੀਆਂ ਫੋਟੋਆਂ ਖਿਚਾ ਕੇ ਪਾ ਦਿੰਦੇ ਨੇ, ਦੇਣਾ ਫਿਰ ਵੀ ਕੱਖ ਨਹੀਂ। ਅਸੀਂ ਇੱਕ ਗੱਲ ਕਰਦੇ ਹਾਂ ਸਰਕਾਰ ਨੂੰ, ਸਰਕਾਰ ਗੌਰ ਕਰੇ, ਕਿਸਾਨਾਂ ਦੇ ਸਿਰ ਤੇ ਸਰਕਾਰ ਆਈ ਹੈ, ਮਜ਼ਦੂਰਾਂ ਦੇ ਸਿਰ ਤੇ ਆਈ ਹੈ, ਛੋਟੇ ਦੁਕਾਨਦਾਰ, ਛੋਟੇ ਵਪਾਰੀ, ਸਾਰਿਆਂ ਲੋਕਾਂ ਨੇ ਇਹਨਾਂ ਨੂੰ ਡਟ ਕੇ ਵੋਟਾਂ ਪਾਈਆਂ ਤਾਂ ਇਹ ਸਰਕਾਰ ਬਣੀ। ਤੇ ਵੱਡੇ ਪੱਧਰ ਦੇ ਉੱਤੇ ਅੱਜ ਤੱਕ ਕਦੀ ਵੀ ਇੰਨੇ ਮੈਂਡੇਟ ਨਹੀਂ ਮਿਲਿਆ ਕਿਸੇ ਨੂੰ ਜਿੰਨਾ ਇਹਨਾਂ ਨੂੰ ਮਿਲਿਆ। ਹੁਣ ਆ ਦੇਖੋ ਉੱਪਰਲਾ ਏਰੀਆ ਸਾਰਾ ਆਪਣਾ ਕੀ ਸੁਲਤਾਨਪੁਰ ਲੋਧੀ ਸਾਈਡ ਲੋਕ ਯਾਰ ਰੋਣ ਡਏ ਨੇ। ਸਰਕਾਰ ਕੀ ਕਰ ਰਹੀ ਉੱਥੇ? ਕੱਖ ਨਹੀਂ ਸਰਕਾਰ, ਲੋਕਾਂ ਦੀਆਂ ਮੱਝਾਂ ਖੁਰਲੀਆਂ ਤੇ ਬੱਝੀਆਂ ਰਹਿ ਗਈਆਂ, ਸੰਗਲ ਨਹੀਂ ਕੱਢ ਸਕੀ ਯਾਰ।
ਮੁੱਖ ਮੰਤਰੀ ਸਾਹਿਬ ਕਹਿੰਦੇ ਵੀ 4 ਕੈਬਨਿਟ ਮੰਤਰੀ ਨਿਗਰਾਨੀ ਦੇ ਲਾਤੇ, ਜਿਹੜਾ ਕੋਈ ਕਿਸੇ ਦਾ ਨੁਕਸਾਨ ਹੋਊਗਾ ਅਸੀਂ ਭਰਪਾਈ ਕਰਾਂਗੇ। ਪਹਿਲੀ ਗੱਲ ਤਾਂ ਨੁਕਸਾਨ ਹੀ ਨਾ ਹੋਵੇ, ਜੇ ਹੋਊਗਾ ਅਸੀਂ ਭਰਪਾਈ ਕਰਾਂਗੇ। ਕਿਉਂ ਪੰਜਾਬ ਦੇ ਮੰਤਰੀਆਂ ਦੇ ਉੱਤੇ ਤੁਹਾਨੂੰ ਯਕੀਨ ਕਿਉਂ ਨਹੀਂ?
ਯਾਰ ਕਾਹਦੀ ਉਹ ਨਿਗਰਾਨੀ ਕਾਹਦੀ ਕਰਨਗੇ? ਸਾਨੂੰ ਐ ਨਹੀਂ ਪਤਾ ਲੱਗਦਾ ਨਿਗਰਾਨੀ ਕਾਹਦੀ ਏ। ਇਹਨੇ ਪਹਿਲਾਂ ਆਉਣ ਚ, ਪਾਵਰ ਚ ਆਉਣ ਤੋਂ ਪਹਿਲਾਂ ਇਹਨਾਂ ਨੇ ਬਿਆਨ ਆਇਆ ਸੀ ਨਾ ਵੀ ਇਹ ਤਾਂ ਐਵੇਂ ਗਰਦੌਰੀਆਂ ਕਰਾਉਂਦੇ ਫਿਰਦੇ ਨੇ ਜੀ, ਕੋਈ ਲੋੜ ਨਹੀਂ ਗਰਦੌਰੀ ਦੀ। ਜੇ ਸਾਡੀ ਸਰਕਾਰ ਆਉਂਦੀ ਹੈ ਬਿਨਾਂ ਗਰਦੌਰੀ ਤੋਂ ਲੋਕਾਂ ਦੇ ਖਾਤਿਆਂ 'ਚ ਅਸੀਂ 20-20 ਹਜ਼ਾਰ ਰੁਪਈਆ ਪਾਵਾਂਗੇ ਏਕੜ ਪ੍ਰਤੀ। ਉਦੋਂ ਇਹਨਾਂ ਦੇ ਇਹੋ ਜਿਹੇ ਬਿਆਨ ਆਉਂਦੇ ਸੀਗੇ ਵੀ ਅਸੀਂ ਉਹ ਗਰਦੌਰੀਆਂ ਬਾਅਦ 'ਚ ਹੁੰਦੀਆਂ ਫਿਰਨੀਆਂ, ਤੇ ਹੁਣ ਤਾਂ ਸਾਰਾ ਕੁਝ ਹੋ ਗਿਆ। ਉਹ ਏਰੀਆ ਉੱਥੇ ਗਰਦੌਰੀ ਦੀ ਲੋੜ ਹੈਗੀ ਹੈ ਜਿੱਥੇ ਯਾਰ ਪਿੰਡਾਂ ਦੇ ਪਿੰਡ ਤਬਾਹ ਹੋ ਗਏ, ਡੰਗਰ ਬੱਝੇ ਖੁਰਲੀਆਂ ਦੇ ਨਾਲ ਰਹਿ ਗਏ, ਸੰਗਲ ਨਹੀਂ ਨਿਕਲ ਸਕੇ ਲੋਕਾਂ ਦੇ, ਤੋਂ ਡੰਗਰ ਮਰ ਗਏ ਸਾਰੇ ਦੇ ਸਾਰੇ। ਇੱਕ ਵੀਡੀਓ ਵਾਇਰਲ ਹੋਈ ਉੱਥੋਂ ਦੀ। ਦੱਸੋ ਉੱਥੇ ਕਿਹੜੀ ਗਰਦੌਰੀ ਦੀ ਲੋੜ ਹੈ? ਉੱਥੇ ਜੇ ਮੰਤਰੀ ਗਏ ਨੇ ਲੋਕਾਂ ਤੱਕ ਰਾਹਤ ਪਹੁੰਚਾਉਣ, ਨਿਗਰਾਨੀ ਕਿਹਦੀ ਕਰਨਗੇ ਉੱਥੇ ਜਾ ਕੇ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਨਿਗਰਾਨੀ ਕਾਹਦੀ ਇਹਨਾਂ ਨੇ ਕਰਨੀ ਹੈ। ਲੋਕਾਂ ਤੱਕ ਰਾਹਤ ਪਹੁੰਚਦੀ ਕਰਦੇ ਪਏ ਨੇ? ਬਿਲਕੁਲ ਵੀ ਨਹੀਂ। ਜਿਹੜੇ ਲੋਕ ਉੱਥੇ ਲੱਗੇ ਨੇ ਸਮਾਜ ਸੇਵਕ, ਉਹਨਾਂ ਨੂੰ ਡਿਸਟਰਬ ਕਰ ਰਹੇ ਨੇ ਇਹਨਾਂ ਦੇ ਮੰਤਰੀ ਜਾ ਕੇ ਉੱਥੇ। ਦੇਣਾ ਕੱਖ ਵੀ ਨਹੀਂ, ਸਿਰਫ ਮਾਰ ਕੇ ਹੂਟਰ ਟਰੂ ਟਰੂ ਕਰਕੇ ਤੇ ਲੰਘ ਗਏ ਇੱਧਰ ਤੇ ਉੱਧਰ, ਉੱਧਰ ਤੇ ਇੱਧਰ, ਕੁਛ ਨਹੀਂ ਦੇ ਰਿਹਾ ਕਿਸੇ ਨੂੰ। ਸਾਡੇ ਕੋਲ ਕੋਈ ਰਿਪੋਰਟ ਨਹੀਂ। ਸਾਡੀ ਪਰਸੋਂ ਉੱਥੇ ਟੀਮ ਜਾ ਕੇ ਆਈ ਹੈ ਸੁਲਤਾਨਪੁਰ ਲੋਧੀ, ਸਾਰਾ ਅਸੀਂ ਵੀ ਆਪਣੇ ਇਲਾਕੇ ਦੇ ਵਿੱਚ ਰਾਸ਼ਨ ਪਾਣੀ ਇਕੱਠਾ ਕੀਤਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਆਪਣੇ ਹਿਸਾਬ ਦੇ ਨਾਲ ਤੁਹਾਨੂੰ ਫੋਨ ਕਰਾਂਗੇ, ਆਇਓ, ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਉੱਥੇ ਪਹੁੰਚਾਇਓ। ਜੇ ਸਰਕਾਰ ਦਿੰਦੀ ਹੋਵੇ, ਉਹਨਾਂ ਨੂੰ ਕੀ ਲੋੜ ਹੈ ਲੋਕਾਂ ਨੂੰ ਇਹ ਗੱਲ ਕਹਿਣ ਦੀ? ਸਾਡੀ ਟੀਮ ਉੱਥੇ ਘੁੰਮ ਕੇ ਆਈ ਹੈ ਜਾ ਕੇ, ਸਰਕਾਰ ਵੱਲੋਂ ਕੁਝ ਨਹੀਂ ਪਹੁੰਚ ਰਿਹਾ ਉੱਥੇ। ਸਰਕਾਰ ਦੀਆਂ ਤੇ ਗੱਲਾਂ ਨੇ। ਜੇ ਸਰਕਾਰ ਨੇ ਕੁਝ ਦੇਣਾ ਹੁੰਦਾ ਤੇ ਫਿਰ ਸਾਡਾ ਮੁੱਖ ਮੰਤਰੀ ਤਾਮਿਲਨਾਡੂ ਨਾ ਫਿਰੇ। ਉਹਨੇ ਉੱਥੇ ਕੀ ਕਰਨਾ? ਉੱਥੇ ਵੋਟਾਂ ਪੈਣ ਡਈਆਂ ਨੇ। ਮੁੱਖ ਮੰਤਰੀ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ, ਤਾਮਿਲਨਾਡੂ ਕੀ ਕਰਦੇ ਹੋ? ਡੁੱਬਦਾ ਪੰਜਾਬ ਪਿਆ, ਪੰਜਾਬ ਨੇ ਤੁਹਾਨੂੰ ਵੋਟਾਂ ਪਾਈਆਂ, ਪੰਜਾਬ ਨੇ ਤੁਹਾਨੂੰ ਮੁੱਖ ਮੰਤਰੀ ਬਣਾਇਆ, 92 ਤੋਂ 94 ਸੀਟਾਂ ਕੀਤੀਆਂ ਤੁਹਾਡੀਆਂ, ਤੁਸੀਂ ਤਾਮਿਲਨਾਡੂ ਹੂੰਡੇ ਲੈਂਦੇ ਫਿਰਦੇ ਹੋ। ਬਿਲਕੁਲ ਗਲਤ ਗੱਲ ਹੈ। ਇਹਦਾ ਸਵਾਲ ਜਿਹੜੇ ਨੇ ਹੁਣ ਉੱਠਣਗੇ, ਇਹਨਾਂ ਦੇ ਜਵਾਬ ਲੋਕ ਇਹਨਾਂ ਕੋਲੋਂ 2027 ਦੇ ਵਿੱਚ, ਆਉਣ ਵਾਲੇ ਸਮੇਂ 'ਚ, ਸਾਲ ਹੀ ਰਹਿ ਗਿਆ ਇੱਕ, ਆਉਣ ਵਾਲੇ ਸਮੇਂ 'ਚ ਇਹਨਾਂ ਕੋਲੋਂ ਲੋਕ ਪੁੱਛਣਗੇ ਵੀ ਦੱਸੋ, ਜਿੱਦਣ ਅਸੀਂ ਡੁੱਬ ਰਹੇ ਸਾਂ ਉਦੋਂ ਤੁਸੀਂ ਤਾਮਿਲਨਾਡੂ ਕੀ ਕਰਦੇ? ਅੱਜ ਤਾਮਿਲਨਾਡੂ ਤੁਸੀਂ ਕੀ ਕਰਨ ਗਏ ਸੀ ਉੱਥੇ? ਸਾਡੇ ਕੋਲ ਆਉਂਦੇ, ਸਾਡੇ ਵਿੱਚ ਬਹਿੰਦੇ ਆ ਕੇ, ਸਾਡੇ ਵਿੱਚ ਬਹਿ ਕੇ ਸਾਡਾ ਦੁੱਖ ਸੁੱਖ ਸੁਣਦੇ, ਦੁੱਖ ਫਰੋਲਦੇ। ਦੁੱਖ ਕਹਿੰਦੇ ਨੇ ਜਾ ਕੇ ਪਤਾ ਕਰੀਏ ਘਟ ਜਾਂਦਾ ਹਨਾ, ਪਰ ਇਹ ਤਾਂ ਕਰਦੇ ਹੀ ਕੱਖ ਨਹੀਂ। ਮੰਤਰੀ ਮੰਤਰੀਆਂ ਦੇ ਤੇ ਪੱਲੇ ਕੱਖ ਨਹੀਂ ਇਹਨਾਂ ਦੇ, ਜੇ ਉਹ ਗੱਲ ਹੈ ਸਾਰੀ ਉਹਦੇ।
ਮੁੱਖ ਮੰਤਰੀ ਪੰਜਾਬ ਕਹਿ ਰਹੇ ਨੇ, ਸੀਐਮ ਭਗਵੰਤ ਸਿੰਘ ਮਾਨ, ਵੀ ਮੈਂ ਤਾਂ ਰੰਗਲਾ ਪੰਜਾਬ ਬਣਾ ਦੂੰ, ਜਿਹੜਾ 70 ਸਾਲਾਂ 'ਚ ਨਹੀਂ ਹੋਇਆ ਉਹ ਅਸੀਂ ਕਰਕੇ ਦਿਖਾਵਾਂਗੇ। ਹੁਣ ਵੱਡੇ ਵੱਡੇ ਬੋਰਡ ਲਾ ਕੇ ਤੁਸੀਂ ਦੇਖ ਲਓ ਕਿੰਨੀਆਂ ਨੌਕਰੀਆਂ ਦਿੱਤੀਆਂ, ਕਿੰਨੀਆਂ ਸੜਕਾਂ ਬਣਾਤੀਆਂ, ਕਹਿੰਦੇ ਬਹੁਤ ਸੜਕਾਂ ਬਣਨ ਜਾ ਰਹੀਆਂ ਨੇ।
ਵੇਖੋ ਜੀ, ਇਹ ਸਿਰਫ ਬੋਰਡ ਬੋਰਡ ਨੇ ਇਕੱਲੇ। ਆ ਮੇਰੇ ਵੀਰ ਖੜੇ, ਇਹਨਾਂ ਨੂੰ ਪੁੱਛ ਲਓ ਵੀ ਕਿੰਨੀਆਂ ਕੁ ਨੌਕਰੀਆਂ ਮਿਲੀਆਂ ਹੋਣਗੀਆਂ। ਕਿਸੇ ਨੂੰ ਕੋਈ ਨੌਕਰੀ ਵਾਲੀ ਗੱਲ ਨਹੀਂ। ਕਲੈਰੀਕਲ ਦੀਆਂ ਪੋਸਟਾਂ ਜੇ ਹੁੰਦੀਆਂ ਨੇ ਕਿਤੇ ਮਾੜੀਆਂ ਮੋਟੀਆਂ, ਉਹਨਾਂ ਨੂੰ ਤੇ ਤਾਂ ਏਡੇ ਏਡੇ ਬੋਰਡ ਲਾ ਦੇ ਤੇ ਸਾਰਾ ਪੈਸਾ ਤਾਂ ਬੋਰਡਾਂ ਤੇ ਲਾਈ ਜਾਂਦਾ, ਲੋਕਾਂ ਨੂੰ ਇਹਨਾਂ ਨੇ ਕੀ ਦੇਣਾ? ਸਾਰੇ ਦਾ ਸਾਰਾ ਪੈਸਾ ਜਿੱਦਣ ਦੀ ਇਹ ਸਰਕਾਰ ਆਈ ਏ, ਵੱਡੇ ਵੱਡੇ ਬੋਰਡ ਲਾ ਕੇ ਹੀ ਖਤਮ ਕੀਤਾ ਜਾ ਰਿਹਾ। ਸੜਕਾਂ ਕਿਹੜੀਆਂ ਬਣਾਤੀਆਂ? 800 ਕਰੋੜ ਰੁਪਈਆ ਪਿਛਲੇ ਦਿਨੀ ਕੇਂਦਰ ਸਰਕਾਰ ਦਾ ਵਾਪਸ ਹੋ ਗਿਆ। 800 ਕਰੋੜ ਸੜਕਾਂ ਵਾਸਤੇ ਆਇਆ ਸੀ, ਸੜਕਾਂ ਬਣਾਉਣ ਵਾਸਤੇ। ਇਹਨਾਂ ਤੋਂ ਟੈਂਡਰ ਹੀ ਨਹੀਂ ਲੱਗੇ, ਉਹ ਡੇਟ ਲਿਆ ਦੀ ਟੈਂਡਰ ਲੱਗਣ ਨਾ ਲੱਗਣ ਕਰਕੇ ਉਹ ਪੈਸਾ ਵਾਪਸ ਹੋ ਗਿਆ। ਸੜਕਾਂ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ ਨੇ, ਐਡੇ ਐਡੇ ਖੱਡੇ ਪਏ, ਐਡੇ ਐਡੇ ਖੱਡੇ ਉਹਨਾਂ ਦੇ ਵਿੱਚ। ਮੇਰੇ ਖਿਆਲ ਕਈ ਜਗ੍ਹਾ ਤੇ ਤਾਂ ਇਹੋ ਜਿਹਾ ਹੋ ਗਿਆ, ਜੇ ਭਗਵੰਤ ਮਾਨ ਵਿੱਚ ਖੜ ਜੇ ਨਾ, ਸ਼ਾਇਦ ਹੋ ਸਕਦਾ ਤਾਂ ਜੂੜਾ ਵੀ ਨਾ ਦੇ, ਇੰਨੇ ਇੰਨੇ ਟੋਏ ਪੈ ਗਏ ਨੇ ਸੜਕਾਂ ਦੇ ਵਿੱਚ। ਕਿਹੜੀਆਂ ਸੜਕਾਂ ਇਹਨਾਂ ਨੇ ਬਣਾਤੀਆਂ? ਇਹ ਉਹਨਾਂ ਸਰਕਾਰਾਂ ਦੇ ਗੱਲਾਂ ਕਰਦੇ ਸੀ ਬਈ ਇਹ ਸਰਕਾਰਾਂ ਨੇ ਕੀਤਾ ਕੱਖ ਨਹੀਂ 70 ਸਾਲਾਂ ਦੇ ਵਿੱਚ, ਹਨਾ। ਅਸੀਂ ਕਹਿੰਦੇ ਉਹਨਾਂ ਨੇ ਕੱਖ ਨਹੀਂ ਕੀਤਾ, ਪਰ ਉਹਨਾਂ ਦੀਆਂ ਬਣਾਈਆਂ ਸੜਕਾਂ ਨੂੰ ਤੁਸੀਂ ਪੱਚੀ ਲਾ ਦਿਓ। 70 ਸਾਲਾਂ 'ਚ ਜੋ ਕੁਝ ਉਹਨਾਂ ਨੇ ਕੀਤਾ, ਇਹੀ ਕਰ ਦਿਓ, ਕੁਝ ਕਰੋ ਤਾਂ ਸਹੀ, ਲੋਕਾਂ ਨੂੰ ਸਹੂਲਤਾਂ ਮਿਲੇ। ਬਿਲਕੁਲ ਨਹੀਂ। ਆਹ ਏਰੀਆ ਜਿੱਥੇ ਅੱਜ ਆਪਾਂ ਖਲੋਤੇ ਆ, ਅਗਰ ਜੇਕਰ ਮਗਰੋਂ ਪਾਣੀ ਵੱਧ ਜਾਂਦਾ, ਉਹ ਭੋੜੇ ਜਿਹੜੇ ਪੁਲ ਨੇ ਉੱਥੋਂ ਜੇ ਖੋਲ ਦਿੱਤੇ ਉਹਨਾਂ ਨੇ ਗੇਟ, ਮੇਰਾ ਖਿਆਲ ਇਲਾਕਾ ਡੁੱਬੇਗਾ ਸਾਰਾ। ਇਸੇ ਤਰ੍ਹਾਂ ਹੀ ਸਾਡੇ ਏਰੀਆ ਦੇ ਵਿੱਚ ਜਿਹੜਾ ਘੱਗਰ ਆ, ਜੇ ਹੋਰ ਮਗਰੋਂ ਪਾਣੀ ਦਾ ਜ਼ੋਰ ਪੈ ਗਿਆ, ਉਹ ਵੀ ਡੁੱਬੂਗਾ। ਸੁਲਤਾਨਪੁਰ ਅੱਗੇ ਡੁੱਬਿਆ ਪਿਆ ਹੈ। ਮੁੱਖ ਮੰਤਰੀ ਸਾਹਿਬ ਹੂੰਡੇ ਲੈ ਰਹੇ ਨੇ ਤਾਮਿਲਨਾਡੂ ਜਾ ਕੇ। ਦੱਸੋ ਕਿਹਨੂੰ ਪੁੱਛੀਏ ਇੱਥੇ, ਕਿਹਨੂੰ ਪੁੱਛੀਏ? ਰੱਬ ਰਾਖਾ ਇਹਨਾਂ ਦਾ ਬਸ।
ਸਾਡੇ ਨਾਲ ਕਿਸਾਨ ਵੀ ਇੱਥੋਂ ਦੇ ਜੁੜੇ ਹੋਏ ਨੇ। ਬਾਈ ਜੀ, ਕਿੰਨਾ ਕੁ ਜਿਹੜਾ ਏਰੀਆ ਉਰੇ ਪ੍ਰਭਾਵਿਤ ਹੋ ਸਕਦਾ ਅਗਰ ਪਾਣੀ ਹੋਰ ਲੈਵਲ ਵੱਧ ਜਾਂਦਾ?
ਕਿੰਨਾ ਕੁ ਜੀ?
ਕਿੰਨਾ ਕੁ ਲੱਗਦਾ?
ਉਰੇ ਤਾਂ ਬਹੁਤ ਜ਼ਿਆਦਾ ਏਰੀਆ ਜੀ ਉਰੇ ਜੀ, ਜਿਹੜਾ ਨੁਕਸਾਨ ਹੋ ਜਿਹਦਾ ਆਪਾਂ ਨੂੰ ਸਾਰਿਆਂ ਨੂੰ ਜੀ।
ਇੱਥੇ ਉਹ ਸਫਾਈ ਕਰੀ ਸਰਕਾਰ ਨੇ? ਕਿਉਂਕਿ ਜੇ ਸਫਾਈ ਹੋਈ ਹੋਵੇ ਕੋਈ ਫਾਇਦਾ ਹੋ ਜੇ।
ਜੇ ਸਫਾਈ ਕਰੀ ਹੁੰਦੀ ਫਿਰ ਇੰਨਾ ਪਾਣੀ ਕਾਹਤੋਂ ਚੜ੍ਹਦਾ ਜੀ ਉਰੇ? ਜਦੋਂ ਸਫਾਈ ਹੀ ਨਹੀਂ ਕਰੀ ਪਾਣੀ ਤਾਂ ਹੀ ਇੰਨਾ ਚੜ੍ਹ ਰਿਹਾ ਉਰੇ, ਫਸਲਾਂ ਦਾ ਨੁਕਸਾਨ ਹੋ ਜਾਊਗਾ ਜੀ।
ਬਾਈ ਜੀ, ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਨੇ ਵੀ ਸਾਡੇ ਦਾ ਅਸੀਂ ਤਾਂ ਪਹਿਲਾਂ ਸਾਫ਼ ਕਰਦਿਆ ਕਰਾਂਗੇ ਗਲੀਆਂ ਆਹ ਨਾਲੇ ਨੂਲੇ, ਵੀ ਤੁਹਾਨੂੰ ਲੱਗਦਾ ਵੀ ਨਾਲੇ ਸਾਫ਼ ਕਰੇ?
ਉਹਨਾਂ ਨੇ ਨਾਲੇ ਕੀ ਸਾਫ਼ ਕਰਨੇ, ਪਿੰਡਾਂ ਵਾਲੇ ਨਾਲੇ ਸਾਫ਼ ਨਹੀਂ ਕਰੀਆਂ ਜੀ। ਉਹਨਾਂ ਨੇ ਨਾਲੇ ਕੀ ਸਾਫ਼ ਕਰਨੇ ਨੇ ਜੀ, ਪਿੰਡਾਂ ਵਾਲੇ ਨਾਲੇ ਸਾਫ਼ ਨਹੀਂ ਕਰੀਆਂ ਜੀ। ਹੈਂ, ਆਹ ਮਾਂਗਰ ਜਾ ਕੇ ਦੇਖੋ, ਆਹ ਜੀਰੇ ਨੇ ਪਾਣੀ ਪਾਣੀ ਫਿਰਦਾ ਜੀ।
ਕੀ ਲੱਗਦਾ ਮੁੱਖ ਮੰਤਰੀ ਨੂੰ ਅਗਰ 10 ਦੇ ਵਿੱਚੋਂ ਨੰਬਰ ਦੇਣੇ ਹੋਣ, ਕਿੰਨੇ ਨੰਬਰ ਦੇਵੋ?
ਮੈਂ ਜ਼ੀਰੋ ਵੀ ਨਹੀਂ ਦਿੰਦਾ ਉਹਨੂੰ ਜੀ, ਨੰਬਰ ਕਾਹਦੇ ਭਾਲਦਾ ਜੀ ਉਹ? ਉਹਨੇ ਕੱਖ ਨਹੀਂ ਕਰਿਆ ਸਾਡਾ ਜੀ ਉਰੇ।
ਇਹ ਭਗਵੰਤ ਸਿੰਘ ਮਾਨ ਸਾਹਿਬ, ਇਹ ਸੁਣ ਲਓ ਹਾਲਾਤ ਨੇ ਤੁਹਾਡੀ ਸਰਕਾਰ ਦੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸੋਨੂੰ ਇਹ ਭੁਗਤਣੇ ਪੈਣਗੇ। ਇੱਕ ਕਹਾਵਤ ਆ ਵੀ ਨਾਈ ਸਾਹਿਬ ਕਿੱਡੇ ਕਿੱਡੇ ਵਾਲ ਨੇ, ਉਹ ਕਹਿੰਦਾ ਬਿੰਦਕ ਠਹਿਰ ਤੇਰੇ ਮੂਹਰੇ ਆਉਣ ਵਾਲੇ ਨੇ। ਆ ਗਈਆਂ 2027 ਦੀਆਂ ਚੋਣਾਂ। ਜਿਹੜੇ ਲੋਕ ਤੁਸੀਂ ਕਹਿੰਦੇ ਹੁੰਦੇ ਲੋਕਾਂ ਨੂੰ ਵੀ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ, ਉਹ ਡਲੇ ਕਿਤੇ ਤੁਹਾਡੀ ਸਰਕਾਰ ਦੇ ਪੈਣ ਨਾ ਲੱਗ ਜਾਣ। ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਧਿਆਨ ਰੱਖਣਾ ਪਊਗਾ। ਇਹਨਾਂ ਲੋਕਾਂ ਦੀ ਸਾਰ ਲੈ ਲਓ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ। ਮੁੱਖ ਮੰਤਰੀ ਸਾਹਿਬ, ਇਹ ਤੁਹਾਡੇ ਹਲਕੇ ਦੇ ਲੋਕ ਨੇ, ਇਹ ਪਰੇਸ਼ਾਨ ਨੇ। ਜੇ 10 ਦੇ ਵਿੱਚੋਂ 0 ਨੰਬਰ ਵੀ ਨਹੀਂ ਦਿੰਦੇ ਤੁਹਾਨੂੰ, ਤਾਂ ਇਹ ਤੁਹਾਡੀ 5 ਸਾਲਾਂ ਦੀ ਪ੍ਰਾਪਤੀ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ। ਕੈਮਰਾਮੈਨ ਮੋਹਿਤ ਦੇ ਨਾਲ ਇਕਬਾਲ ਸਿੰਘ ਬੱਗੂਵਾਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।